ਆਪਣੇ ਦੋਸਤ ਅਤੇ ਸਕੂਲ ਵਿੱਚ ਜੋ ਸਾਡੇ ਟੀਚਰ ਨੇ ਉਹਨਾਂ ਨੂੰ ਦਿਖਾਈ ਸੀਗੀ ਅਤੇ ਉਹਨਾਂ ਨੇ ਵੀ ਬਹੁਤ ਸਲਾਹਿਆ ਵੀ painting ਤਾਂ ਬਹੁਤ ਸੋਹਣੀਆਂ ਬਣੀਆਂ ਜੀ। ਬਾਬਾ ਦੀਪ ਸਿੰਘ ਜੀ painting ਤਿਆਰ ਕੀਤੀ ਹੋਈ ਆ, ਮਹਾਰਾਜਾ ਰਣਜੀਤ ਸਿੰਘ ਜੀ ਦੀ painting ਤਿਆਰ ਕੀਤੀ ਹੋਈ ਹੈ ਅਤੇ ਹੋਰ ਵੀ ਜੋ ਕਾਰਟੂਨ ਕਰੈਕਟਰ ਹੁੰਦੇ ਨੇ ਅਤੇ ਜੋ ਸੀਨਰੀਆਂ ਹੁੰਦੀਆਂ ਹੈਗੀਆਂ ਜਿਵੇਂ ਰਾਤ ਦਿਨ, ਉਹਨਾਂ ਦੀ ਵੀ ਤਿਆਰ।
ਹੂੰ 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 ਕਿੰਨੀਆਂ ਕੁ ਪੇਂਟਿੰਗਾਂ ਤਿਆਰ ਕਰਤੀਆਂ ਹੋਣਗੀਆਂ?
ਹੁਣ ਤੱਕ ਜੀ ਸੌ ਤੋਂ ਉੱਤੇ ਹੀ ਹੋ ਗਏ ਹੋਣਗੇ।
ਹੂੰ। ਫੈਸਟੀਵਲ ਜਾਂ ਕੋਈ ਕਿਸੇ ਤੇ ਲੈ ਕੇ ਨਹੀਂ ਗਏ ਕਿ ਉੱਥੋਂ ਕੋਈ ਇਨਾਮ ਮਿਲਿਆ ਹੋਵੇ ਤੁਹਾਨੂੰ?
ਹਾਂਜੀ, ਅਸੀਂ ਲੈ ਗਏ ਸੀ ਅਤੇ ਉੱਥੋਂ ਸਾਨੂੰ ਫਸਟ ਅਵਾਰਡ ਮਿਲਿਆ ਸੀ ਅਤੇ ਜੋ ਸ਼ੀਲਡ ਹੁੰਦੀ ਆ ਉਹ ਮਿਲੀ ਸੀ ਸਾਨੂੰ।
ਹੂੰ ਹੂੰ ਹੂੰ
ਜੀ ਅਸੀਂ ਹਜੇ ਤਾਂ ਸਿੱਖ ਰਹੇ ਹੈਗੇ, ਪਰ ਜੀ ਸਾਡਾ ਸੁਪਨਾ ਹੈਗਾ ਵੀ ਅਸੀਂ ਇੱਦੋਂ ਵੀ ਵਧੀਆ painting ਬਣਾਈਏ ਅਤੇ ਅਸੀਂ painting ਵਾਲੀ ਲਾਈਨ 'ਚ ਅੱਗੇ ਆਉਣਾ ਜੀ।
ਹੂੰ। ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਇੱਕ ਬੱਚਾ ਰੋਹਨਪ੍ਰੀਤ ਨਾਲ ਮਿਲਾਵਾਂਗੇ, ਜੋ ਕਿ ਨੌਵੀਂ ਕਲਾਸ ਦੇ ਵਿੱਚ ਪੜ੍ਹਾਈ ਕਰ ਰਿਹਾ ਤੇ ਨਾਲ ਨਾਲ ਹੀ painting ਬਣਾਉਣ ਦਾ ਸ਼ੌਂਕ ਰੱਖਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ painting ਰੋਹਨਪ੍ਰੀਤ ਦੇ ਵੱਲੋਂ ਤਿਆਰ ਕੀਤੀ ਜਾ ਰਹੀ ਹੈ। ਇਹ ਪੈਨਸਲ ਦੇ ਨਾਲ ਹੀ ਜੋ painting ਆ, ਤੁਸੀਂ ਦੇਖ ਸਕਦੇ ਹੋ, ਤਿਆਰ ਕਰਦੇ ਨੇ। ਤਾਂ ਪੇਂਟਿੰਗਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ painting ਆ ਜੋ ਉਹ ਤਿਆਰ ਕੀਤੀ ਗਈ ਆ, ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੀ painting ਤਿਆਰ ਕੀਤੀ ਗਈ ਆ, ਤਾਂ ਹੋਰ ਕਈ ਜੋ ਦੇਖ ਸਕਦੇ ਹੋ ਕਿ ਤੁਸੀਂ ਇਹਨਾਂ ਦੇ ਵੱਲੋਂ ਇਹ ਹੱਥੀਂ ਜੋ ਪੇਂਟਿੰਗਾਂ ਨੇ ਤਿਆਰ ਕੀਤੀਆਂ ਗਈਆਂ ਨੇ। ਤਾਂ ਉਹੀ ਨਾਰਮਲ ਪੈਨਸਲ ਦੇ ਨਾਲ ਇਹ painting ਤਿਆਰ ਕਰਦੇ ਨੇ। ਤੇ ਗੱਲਬਾਤ ਕਰਦੇ ਹਾਂ। ਰੋਹਨਪ੍ਰੀਤ, ਕਿਵੇਂ ਸ਼ੌਂਕ ਪਿਆ ਇਹ ਪੇਂਟਿੰਗਾਂ ਬਣਾਉਣ ਦਾ, ਕਿੱਥੋਂ ਸਿੱਖੇ ਸੀਗੇ?
ਪਹਿਲਾਂ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੂੰ
ਸਾਡੇ ਜੋ ਸਕੂਲ ਨੇ ਉੱਥੇ ਸਾਡੇ ਜੋ ਦੋਸਤ ਨੇ ਉਹ ਪੇਂਟਿੰਗਾਂ ਬਣਾਉਂਦੇ ਸੀਗੇ ਜੀ ਅਤੇ ਨਾਲੇ ਜੋ ਵੀ ਸਾਡੇ ਜੋ ਡਰਾਇੰਗ ਟੀਚਰ ਨੇ ਉਹ ਵੀ ਸਾਨੂੰ ਵੀ ਸਾਥ ਦਿੰਦੇ ਨੇ ਪੇਂਟਿੰਗਾਂ ਬਣਾਉਣ, ਤਾਂ ਉੱਥੇ ਸਾਨੂੰ ਸ਼ੌਂਕ ਪਿਆ ਅਤੇ ਬਾਕੀ ਅਸੀਂ YouTube ਤੋਂ ਹੀ ਦੇਖ ਕੇ ਸਿੱਖੇ ਹੋਏ ਹਾਂ ਅਤੇ YouTube ਉੱਤੇ ਵੀ ਅਸੀਂ ਪੇਂਟਿੰਗਾਂ ਦੇ ਵੀਡੀਓ ਦੇਖਦੇ ਹਾਂ ਉੱਥੇ।
ਹੂੰ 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 ਤੇ ਇਹ ਅ, ਤੁਸੀਂ ਜੋ ਸਿੱਖੇ ਆ, ਇੱਕ ਗੁਰੂ ਧਾਰਨਾ ਪੈਂਦਾ ਕੋਈ ਵੀ ਆਪਾਂ ਅ, ਕੰਮ ਸਿੱਖਦੇ ਹਾਂ ਹਨਾ, ਤੇ ਤੁਸੀਂ ਇਹ ਫਿਰ YouTube ਤੋਂ ਹੀ ਵੇਖ ਕੇ ਸਿੱਖੇ, ਕੋਈ ਅ, ਹੋਰ ਅ, ਗੁਰੂ ਨਹੀਂ ਧਾਰਿਆ ਹੋਇਆ ਵੀ ਉਹ ਤੋਂ ਸਿੱਖਦੇ ਹੋ ਤੁਸੀਂ?
ਨਹੀਂ, ਅਸੀਂ ਇਹ ਸਾਰੀਆਂ YouTube ਤੋਂ ਦੇਖਿਆ ਹੈਗੀਆਂ ਜੀ, ਵੀ ਜੋ ਉੱਥੇ ਜੋ ਉਹ ਸਿਖਾਉਂਦੇ ਹੈਗੇ ਕਿ ਪੈਨਸਲਾਂ ਨਾਲ ਕਿਵੇਂ ਬਣਾਉਣੀ ਆ, ਅਸੀਂ ਉੱਥੋਂ ਹੀ ਸਿੱਖਿਆ ਜੀ।
ਹੂੰ ਹੂੰ YouTube ਨੂੰ ਹੀ ਗੁਰੂ ਧਾਰ ਲਿਆ।
ਹਾਂਜੀ।
ਹੂੰ ਤੇ ਕਿੰਨਾ ਸਮਾਂ ਹੋ ਗਿਆ painting ਕਰਦੇ ਨੂੰ ਤੁਹਾਨੂੰ?
ਜੀ ਸਾਨੂੰ ਚਾਰ ਤੋਂ ਪੰਜ ਸਾਲ ਹੋ ਗਏ ਜੀ painting ਕਰਦੇ ਨੂੰ।
ਹੂੰ ਸਿੱਖੇ ਕਿੰਨੇ ਟਾਈਮ ਦੇ ਵਿੱਚ ਸੀ?
ਸਾਨੂੰ ਸਿੱਖਣ ਵਿੱਚ ਦੋ ਤੋਂ ਤਿੰਨ ਮਹੀਨੇ ਲੱਗ ਗਏ ਸੀ।
ਹੂੰ ਰੋਹਨਪ੍ਰੀਤ, ਜੇਕਰ ਗੱਲ ਕੀਤੀ ਜਾਵੇ, ਇਹ ਜਿਹੜੀਆਂ ਤੁਸੀਂ ਪੇਂਟਿੰਗਾਂ ਤਿਆਰ ਕੀਤੀਆਂ ਨਾ, ਇਹ ਨੋਰਮਲ ਜੋ ਸਕੈਚ ਅਪ ਪੈਨਸਲ ਕਹਿ ਸਕਦੇ ਹਾਂ ਨਾ, ਉਹ ਉਹਨਾਂ ਦੇ ਵੱਲੋਂ ਇਹ ਤਿਆਰ ਕੀਤੀਆਂ ਗਈਆਂ ਉਹਨਾਂ ਦੇ ਨਾਲ। ਤੇ ਇੱਕ ਜੇਕਰ painting ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਸਮਾਂ ਲੱਗਦਾ ਉਸ ਨੂੰ ਤਿਆਰ ਕਰਨ ਤੇ?
ਜੀ, ਇੱਕ painting ਕਰਦੇ ਸਾਨੂੰ ਦੋ ਤੋਂ ਤਿੰਨ ਦਿਨ ਲੱਗ ਜਾਂਦੇ ਨੇ ਜੀ।
ਹੂੰ।
ਅਤੇ ਕਿਉਂਕਿ ਅਸੀਂ ਪੜ੍ਹਾਈ ਵੀ ਕਰਦੇ ਹੈਗੇ ਨਾਲ ਨਾਲ, ਤਾਂ ਇੱਕ ਇੱਕ ਦਿਨ ਵਿੱਚ ਅਸੀਂ painting ਨੂੰ ਦੋ ਤੋਂ ਤਿੰਨ ਘੰਟੇ ਦੇ ਸਕਦੇ ਹਾਂ।
ਹੂੰ। ਹੂੰ।
ਅਤੇ ਇਸ ਕਰਕੇ ਵੀ ਲੱਗ ਜਾਂਦੇ ਨੇ ਦਿਨ।
ਹੂੰ। ਤੇ ਮਾਤਾ ਪਿਤਾ ਦੀ ਫਿਰ ਸਪੋਰਟ ਰਹੀ ਜਦੋਂ ਇਹ ਤੁਸੀਂ ਸ਼ੁਰੂਆਤ ਕੀਤੀ ਸੀਗੀ?
ਹਾਂਜੀ, ਜੇ ਅਸੀਂ ਸ਼ੁਰੂਆਤ ਕੀਤੀ ਉਹ ਮਾਤਾ ਪਿਤਾ ਦੀ ਵੀ ਬਹੁਤ ਸਪੋਰਟ ਰਹੀ ਅਤੇ ਨਾਲੇ ਉਹ ਵੀ ਨਹੀਂ ਕੁਛ ਕਹਿੰਦੇ ਵੀ painting ਬਣਾਉਣ ਤੋਂ ਰੋਕਦੇ ਨਹੀਂ।
ਹੂੰ। ਹੂੰ। ਕਹਿੰਦੇ ਵੀ ਸਿੱਖੋ, ਅ, ਬਣਾਇਆ ਕਰੋ, ਹਾਂ, ਹੋਰ ਸਪੋਰਟ ਕੀਤੀ ਤੁਹਾਨੂੰ?
ਹਾਂਜੀ।
ਤੇ ਜੇਕਰ ਗੱਲ ਕੀਤੀ ਜਾਵੇ ਆਪਾਂ, ਮੰਨ ਲਓ ਤੁਸੀਂ ਸਕੂਲ ਦੇ ਵਿੱਚ ਨੌਵੀਂ ਕਲਾਸ ਦੇ ਵਿੱਚ ਪੜ੍ਹਾਈ ਕਰਦੇ ਹੋ ਨਾ, ਤੇ ਇੱਧਰ ਵੀ ਤੁਸੀਂ ਸਮਾਂ ਦਿੰਦੇ ਹੋ ਪੇਂਟਿੰਗਾਂ ਬਣਾਉਣ ਦੇ ਵਿੱਚ, ਫਿਰ ਸਮੇਂ ਦੀ ਕਿੱਦਾਂ ਰੱਖਦੇ ਹੋ?
ਹਾਂਜੀ।
ਅ, ਖੇਡਣ ਨਹੀਂ ਜਾਂਦੇ ਗੇ?
ਜੀ, ਅਸੀਂ ਖੇਡਣ ਤਾਂ ਹੀ ਜਾਂਦੇ ਜੀ।
ਹੂੰ।
ਅਤੇ ਸਮਾਂ ਵੀ ਅਸੀਂ ਸਕੂਲ ਵੀ ਜਾਂਦੇ ਹੈਗੇ ਤਾਂ ਪੜ੍ਹਾਈ ਵੀ ਕਰਦੇ ਹੈਗੇ ਨਾਲ ਨਾਲ ਅਤੇ ਪੇਂਟਿੰਗਾਂ ਵੀ ਕਰਦੇ ਹੈਗੇ ਗੇ।
ਹੂੰ। ਹੂੰ।
ਅਤੇ ਅਤੇ ਖੇਡਣ ਦਾ ਤਾਂ ਨਹੀਂ ਅਸੀਂ ਜਾਂਦੇ।
ਕਿਉਂਕਿ ਹਜੇ ਉਮਰ ਤੁਹਾਡੀ ਬੱਚਿਆਂ ਵਾਲੀ ਆ ਨਾ, ਹਜੇ ਖੇਡਣ ਦੀ ਉਮਰ ਆ ਤੁਹਾਡੀ, ਤੁਹਾਡੇ ਨਾਲ ਦੇ ਦੋਸਤ ਹੋਣੇ ਆ, ਉਹ ਜਾਂਦੇ ਹੋਣੇ ਆ ਖੇਡਣ ਨਾ। ਮੋਬਾਇਲ ਦੀ ਬੜੀ ਵਰਤੋਂ ਕਰਦੇ ਨੇ ਅੱਜ ਕੱਲ੍ਹ ਦੇ ਬੱਚੇ, ਮੋਬਾਇਲ ਦੇ ਵਿੱਚ ਰਹਿੰਦੇ ਨੇ, ਹਨਾ? ਤੁਸੀਂ ਫਿਰ ਮੋਬਾਇਲ ਨਹੀਂ ਚਲਾਉਂਦੇ?
ਜੀ, ਅਸੀਂ ਮੋਬਾਇਲ ਚਲਾਉਂਦੇ ਹੈਗੇ, ਅਸੀਂ ਮੋਬਾਇਲ ਅੱਧੇ ਤੋਂ ਇੱਕ ਘੰਟੇ ਹੀ ਚਲਾਉਂਦੇ ਹੈਗੇ ਅਤੇ ਉਹ ਵੀ ਅਸੀਂ ਜੋ ਅਸੀਂ ਸਿੱਖਣਾ ਹੁੰਦਾ painting ਉਸੇ ਲਈ ਯੂਜ਼ ਕਰਦੇ ਹਾਂ।
ਹੂੰ। ਹੂੰ। ਇਕੱਲਾ ਸਿੱਖਣ ਦੇ ਲਈ ਮੋਬਾਇਲ ਵਰਤਦੇ ਹੋ?
ਹਾਂਜੀ, ਸਿੱਖਣ ਦੇ ਲਈ ਵੀ ਅਤੇ ਹੋਰ ਵੀ ਕਈ ਵਾਰੀ ਵੀ ਕੁਛ ਹੋਰ ਵੀ ਚਲਾਉਣਾ ਹੁੰਦਾ, ਚਲਾ ਲੈਂਦੇ।
ਹੂੰ। ਹੂੰ। ਤੇ ਇਹ ਜੇਕਰ ਗੱਲ ਕੀਤੀ ਜਿਹੜੇ ਤੁਸੀਂ ਇਹ ਅ, ਪੰਨੇ ਤੇ ਤੁਸੀਂ painting ਬਣਾਉਣੇ, ਇਹ ਨੋਰਮਲ ਹੈ ਇਹ ਜੋ ਸਕੈਚ ਆ ਤੁਹਾਡੇ ਜੋ?
ਹਾਂਜੀ, ਇਹ ਨੋਰਮਲ ਹੀ ਹੈ ਜੀ, ਵੀ ਜੋ ਆਮ ਹੁੰਦੇ ਆ ਮਿਲਦੇ ਹੈਗੇ ਆ, ਉਹਨਾਂ ਨਾਲ ਹੀ ਬਣਾਉਂਦੇ ਆ ਜੀ।
ਹੂੰ। ਹੂੰ। ਤੇ ਇਹ ਫਿਰ ਪੇਂਟਿੰਗਾਂ ਲੈ ਕੇ ਜਦ ਪ- ਬਣਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ, ਫਿਰ ਕਿਹਨੂੰ ਦ- ਦਿਖਾਈਆਂ ਸੀ ਪਹਿਲਾਂ ਵੀ ਮੈਂ ਆਹ ਪੇਂਟਿੰਗਾਂ ਤਿਆਰ ਕੀਤੀਆਂ ਨੇ?
ਜੀ, ਅਸੀਂ ਪਹਿਲੀ ਵਾਰੀ ਅਸੀਂ ਦੋ ਆਪਣੇ ਦੋਸਤ ਅਤੇ ਸਕੂਲ ਵਿੱਚ ਜੋ ਸਾਡੇ ਟੀਚਰ ਨੇ ਉਹਨਾਂ ਨੂੰ ਦਿਖਾਈ ਸੀ ਅਤੇ ਉਹਨਾਂ ਨੇ ਵੀ ਬਹੁਤ ਸਲਾਹਿਆ ਵੀ painting ਤਾਂ ਬਹੁਤ ਸੋਹਣੀਆਂ ਬਣੀਆਂ ਜੀ।
ਹੂੰ। ਹੌਸਲਾ ਮਿਲ ਗਿਆ ਹੋਣਾ ਉੱਥੋਂ ਫਿਰ ਜਦੋਂ ਉਹਨਾਂ ਨੇ ਕਿਹਾ?
ਹਾਂਜੀ। ਹਾਂਜੀ।
ਹੂੰ। ਤੇ ਇਸ ਤੋਂ ਇਲਾਵਾ ਹੁਣ ਕਿਹੜੀਆਂ ਕਿਹੜੀਆਂ ਪੇਂਟਿੰਗਾਂ ਤੁਸੀਂ ਤਿਆਰ ਕੀਤੀਆਂ ਹੈਗੀਆਂ?
ਇਸ ਤੋਂ ਇਲਾਵਾ ਜੀ ਹੁਣ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ painting ਤਿਆਰ ਕੀਤੀ ਹੋਈ ਆ, ਮਹਾਰਾਜਾ ਰਣਜੀਤ ਸਿੰਘ ਜੀ ਦੀ painting ਤਿਆਰ ਕੀਤੀ ਹੋਈ ਹੈ ਅਤੇ ਹੋਰ ਵੀ ਜੋ ਕਾਰਟੂਨ ਕਰੈਕਟਰ ਹੁੰਦੇ ਨੇ ਅਤੇ ਜੋ ਸੀਨਰੀਆਂ ਹੁੰਦੀਆਂ ਹੈਗੀਆਂ ਜਿਵੇਂ ਰਾਤ ਦਿਨ, ਉਹਨਾਂ ਦੀ ਵੀ ਤਿਆਰ ਕੀਤੀ ਹੋਈ।
ਹੂੰ। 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 ਕਿੰਨੀਆਂ ਕੁ ਪੇਂਟਿੰਗਾਂ ਤਿਆਰ ਕਰਤੀਆਂ ਹੋਣੀਆਂ?
ਹੁਣ ਤੱਕ ਜੀ ਸੌ ਤੋਂ ਉੱਤੇ ਹੀ ਹੋ ਗਏ ਹੋਣਗੇ ਜੀ।
ਹੂੰ। ਜੇ ਕਿਸੇ ਫੈਸਟੀਵਲ ਜਾਂ ਕੋਈ ਕਿਸੇ ਤੇ ਲੈ ਕੇ ਨਹੀਂ ਗਏ ਕਿ ਉੱਥੋਂ ਕੋਈ ਇਨਾਮ ਮਿਲਿਆ ਹੋਵੇ ਤੁਹਾਨੂੰ?
ਹਾਂਜੀ, ਅਸੀਂ ਲੈ ਗਏ ਸੀ ਅਤੇ ਉੱਥੋਂ ਸਾਨੂੰ ਫਸਟ ਅਵਾਰਡ ਮਿਲਿਆ ਸੀ ਅਤੇ ਜੋ ਸ਼ੀਲਡ ਹੁੰਦੀ ਆ ਉਹ ਮਿਲੀ ਸੀ ਸਾਨੂੰ।
ਹੂੰ। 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 ਤੇ ਹੋਰ ਇਦੋਂ ਇਲਾਵਾ ਕੀ ਅ, ਸੋਚਿਆ ਹੋਇਆ ਵੀ ਇਸ ਤੋਂ ਹੋਰ ਵੀ ਇਸ ਤਰ੍ਹਾਂ ਦੀਆਂ ਪੇਂਟਿੰਗਾਂ ਤਿਆਰ ਕੀਤੀਆਂ ਜਾਂ ਸਿੱਖ ਰਹੇ ਹੋ?
ਜੀ, ਅਸੀਂ ਹਜੇ ਤਾਂ ਸਿੱਖ ਰਹੇ ਹੈਗੇ, ਪਰ ਜੀ ਸਾਡਾ ਸੁਪਨਾ ਹੈਗਾ ਵੀ ਅਸੀਂ ਇੱਦੋਂ ਵੀ ਵਧੀਆ painting ਬਣਾਈਏ ਅਤੇ ਅਸੀਂ painting ਵਾਲੀ ਲਾਈਨ 'ਚ ਅੱਗੇ ਆਉਣਾ ਜੀ।
ਹੂੰ। ਜ਼ਿਆਦਾ ਕੀ ਸੋਚਿਆ ਵੀ ਕਿਹੜਾ ਵਧੀਆ ਤੋਂ ਵਧੀਆ ਜੋ painting ਆ ਤੁਹਾਡੇ ਅ, ਮਨ 'ਚ ਹੋਵੇ ਵੀ ਮੈਂ ਇਸ ਤਰ੍ਹਾਂ ਦਾ ਮੰਨ ਲਓ ਕਰਨਾ?
ਜੀ ਅਸੀਂ ਵੀ ਜੋ ਵੱਡੀਆਂ painting ਹੁੰਦੀਆਂ ਹੈਗੀਆਂ ਅਤੇ ਉਹਨਾਂ ਵਰਗੀਆਂ ਬਣਾਉਣੀਆਂ ਜੀ।
ਹੂੰ ਹੂੰ ਪੇਂਟਿੰਗਾਂ ਦੇ ਵਿੱਚ ਜੋ ਪੇਂਟਿੰਗਾਂ ਤਿਆਰ ਕਰਦੇ ਨੇ, ਕਿਸ ਨੂੰ ਆਪਣਾ ਮੰਨਦੇ ਹੋ, ਵਧੀਆ ਮੰਨਦੇ ਹੋ ਵੀ ਇਹ ਇਹ ਬੰਦਾ ਆ ਵੀ ਬਹੁਤ ਵਧੀਆ painting ਬਣਾਉਂਦੇ ਨੇ?
ਜੀ ਅਸੀਂ ਜੋ ਵੀ ਪੇਂਟਰ ਹੁੰਦੇ ਨੇ ਉਹਨਾਂ ਨੂੰ ਹੀ ਵਧੀਆ ਮੰਨਦੇ ਜੀ, ਜੋ ਵੱਡੇ ਪੇਂਟਰ ਹੁੰਦੇ ਨੇ।
ਹੂੰ ਵੀ ਹਰ ਤਾਂ ਹਰ ਪੇਂਟਰ ਦੀ ਮੰਨ ਲਓ ਵੀ ਵੇਖ ਕੇ ਸਿੱਖਦੇ ਹੋ?
ਹਾਂਜੀ।
ਹੂੰ ਤੇ ਅੱਗੇ ਕੀ ਸੋਚਿਆ ਫਿਰ ਅ, ਕਿ ਇਸੇ ਲਾਈਨ ਦੇ ਵਿੱਚ ਅੱਗੇ ਜਾਣਾ?
ਹਾਂਜੀ, ਇਸੇ ਲਾਈਨ ਵਿੱਚ ਹੀ ਅਸੀਂ ਅੱਗੇ ਆਉਣੀ।
ਹੂੰ ਤੇ ਸੁਨੇਹਾ ਕੀ ਦੇਣਾ ਚਾਹੋਗੇ? ਅੱਜ ਕੱਲ੍ਹ ਦੇ ਛੋਟੇ ਛੋਟੇ ਬੱਚੇ ਮੋਬਾਇਲ ਦੇ ਵਿੱਚ ਜ਼ਿਆਦਾ ਵਰਤੋਂ ਰੱਖਦੇ ਆ ਨਾ, ਉਹ ਮੋਬਾਇਲ ਚਲਾਉਣ ਦੇ ਵਿੱਚ ਉਹਨਾਂ ਦਾ ਧਿਆਨ ਹੁੰਦਾ। ਤੁਸੀਂ ਤੁਹਾਡੀ ਛੋਟੀ ਉਮਰ ਆ ਹਜੇ ਤੇ ਤੁਸੀਂ ਬਹੁਤ ਵਧੀਆ ਇੱਕ ਪੇਂਟਿੰਗਾਂ ਨੇ ਜੋ ਇਸ ਪਾਸੇ ਆਏ ਹੋ, ਤਿਆਰ ਕਰ ਰਹੇ ਹੋ।
ਜੀ ਅਸੀਂ ਜੋ ਬੱਚੇ ਨੇ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਕਿ ਉਹ ਪੜ੍ਹਾਈ ਕਰਨ ਅਤੇ ਹਮੇਸ਼ਾ ਮਿਹਨਤ ਕਰਦੇ ਰਹਿਣ ਅਤੇ ਕਦੇ ਵੀ ਨਸ਼ੇ ਨਾ ਕਰਨ।
ਹੂੰ ਹੂੰ ਤਾਂ ਉਮਰ ਛੋਟੀ ਹੈ ਹਜੇ ਤੇ ਨੌਵੀਂ ਕਲਾਸ ਦੇ ਵਿੱਚ ਰੋਨਪ੍ਰੀਤ ਪੜ੍ਹਾਈ ਕਰ ਰਿਹਾ ਤੇ ਪੇਂਟਿੰਗਾਂ ਫਿਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਬਹੁਤ ਵਧੀਆ ਜੋ ਪੇਂਟਿੰਗਾਂ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਹੀ ਲੱਗਦਾ ਕਿ ਅ, ਕੋਈ ਜਿਸ ਤਰ੍ਹਾਂ ਦੇ ਨਾਲ ਕੰਪਿਊਟਰ ਤੋਂ ਕੋਈ ਪ੍ਰਿੰਟ ਆਊਟ ਕੱਢਿਆ ਹੋਵੇ। ਤਾਂ ਪੇਂਟਿੰਗਾਂ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਇਹਨਾਂ ਦੇ ਹੱਥ ਦੀਆਂ ਤਿਆਰ ਕੀਤੀਆਂ ਹੋਈਆਂ, ਨੋਰਮਲ ਸਕੈਚ ਨੇ ਜੋ ਉਹਨਾਂ ਦੇ ਨਾਲ ਇਹ ਤਿਆਰ ਕੀਤੀਆਂ ਹੋਈਆਂ ਤੇ ਪੈਨਸਲ ਜੋ ਨੋਰਮਲ ਪੈਨਸਲ ਆ ਉਹ ਇਹ ਵਰਤਦੇ ਨੇ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਕਾਰਟੂਨ ਦੀਆਂ ਇਹ ਜੋ ਤਿਆਰ ਕੀਤੀਆਂ ਹੋਈਆਂ ਇਹ painting ਕਰਦੇ ਨੇ। ਤਾਂ ਇਸ ਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਲੱਗਦੀ ਆ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਹੀ ਜੋ ਪੇਂਟਿੰਗਾਂ ਨੇ ਸਾਰੀਆਂ ਇਹਨਾਂ ਦੇ ਹੱਥੀਂ ਤਿਆਰ ਕੀਤੀਆਂ ਹੋਈਆਂ ਨੇ ਤੇ ਕਾਰਟੂਨ ਦੀਆਂ ਤਸਵੀਰਾਂ ਨੇ। ਇਹ ਕਈ ਅ, ਜੋ ਪੇਂਟਿੰਗਾਂ ਨੇ ਇਹਨਾਂ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ ਤੇ ਇਸ ਤੋਂ ਇਲਾਵਾ ਵੀ ਇਹ ਸਿੱਖ ਰਹੇ ਨੇ ਹੋਰ ਇਸ ਤੋਂ ਜ਼ਿਆਦਾ ਬਿਹਤਰ ਕਰਨ ਦਾ ਸਾਰਾ ਵੀ ਇਸ ਤੋਂ ਬਿਹਤਰ ਕਿੱਦਾਂ ਕੀਤਾ ਜਾਵੇ, ਹੋਰ ਕੀ ਇਸ ਤੋਂ ਵੱਡਾ ਕੀਤਾ ਜਾਵੇ painting ਦੇ ਵਿੱਚ, ਉਹ ਸਾਰਾ ਇਹ ਮੋਬਾਇਲ ਤੋਂ ਸਿੱਖ ਰਹੇ ਨੇ। ਤਾਂ ਉਮਰ ਛੋਟੀ ਹੈ ਹਜੇ, ਤਾਂ ਅ, ਪੜ੍ਹਾਈ ਕਰਨ ਵੀ ਜਾਂਦੇ ਨੇ, ਟਿਊਸ਼ਨ ਵੀ ਜਾਂਦੇ ਨੇ, ਤਾਂ ਇਸ ਵੱਲ ਵੀ painting ਦੇ ਵੱਲ ਵੀ ਇਹਨਾਂ ਨੇ ਸਮਾਂ ਦੇਣਾ ਹੁੰਦਾ। ਤਾਂ ਅ, ਇੱਕ ਕਰੀਬ ਇੱਕ painting ਤਿਆਰ ਕਰਨ ਦੇ ਵਿੱਚ ਇਹਨਾਂ ਦੇ ਵੱਲੋਂ ਦੱਸਿਆ ਕਿ ਦੋ ਤਿੰਨ ਦਿਨ ਲੱਗ ਜਾਂਦੇ ਨੇ, ਕਿਉਂਕਿ ਅ, ਇਹ ਅ, ਸਕੂਲ ਵੀ ਜਾਣਾ ਹੁੰਦਾ, ਟਿਊਸ਼ਨ ਵੀ ਜਾਣਾ ਹੁੰਦਾ। ਤਾਂ ਅ, ਛੋਟਾ ਬੱਚਾ ਹਜੇ ਉਮਰ ਛੋਟੀ ਆ, ਤਾਂ ਅ, ਜੋ ਅੱਜ ਕੱਲ੍ਹ ਦੇ ਬੱਚੇ ਨੇ ਮੋਬਾਇਲ ਚਲਾਉਂਦੇ ਨੇ ਜਾਂ ਅ, ਯਾਰਾਂ ਦੋਸਤਾਂ ਦੇ ਨਾਲ ਖੇਡਣ ਜਾਂਦੇ ਨੇ, ਤਾਂ ਉਹਨਾਂ ਦੇ ਵੱਲ ਵੀ ਇਹਨਾਂ ਦਾ ਧਿਆਨ ਨਹੀਂ ਗਾ। ਅਤੇ ਇਹਨਾਂ ਦਾ ਜੋ ਮੋਬਾਇਲ ਚਲਾਉਂਦੇ ਨੇ ਸਿਰਫ ਉਹ ਵੀ ਮੋਬਾਇਲ ਇਸ ਲਈ ਚਲਾਉਂਦੇ ਨੇ ਕਿ YouTube ਤੋਂ ਸਿੱਖਿਆ ਜਾਵੇ, ਹੋਰ painting ਦੇ ਬਾਰੇ ਆ ਜੋ ਨੌਲੇਜ ਲਿੱਤੀ ਜਾਵੇ। ਤਾਂ ਅਸ਼ ਬੱਚਿਆਂ ਨੂੰ ਜੋ ਹਾਣੀ ਨੇ ਉਹਨਾਂ ਨੂੰ ਇਹਨਾਂ ਨੇ ਸੁਨੇਹਾ ਵੀ ਦਿੱਤਾ ਕਿ ਜ਼ਿਆਦਾਤਰ ਬੱਚਿਆਂ ਨੂੰ ਆਪਣਾ ਅ, ਇੱਧਰ ਧਿਆਨ ਦੇਣਾ ਚਾਹੀਦਾ, ਆਪਣੇ ਜੋ ਏਮ ਹੋਵੇ ਜ਼ਿੰਦਗੀ ਦਾ ਉੱਧਰ ਧਿਆਨ ਦੇਣਾ ਚਾਹੀਦਾ, ਪੜ੍ਹਾਈ ਵੱਲ ਹੀ ਧਿਆਨ ਦੇਣਾ ਚਾਹੀਦਾ ਤਾਂ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।